ਸੂਬਾ ਸਰਹੰਗ ਦੇ ਕਚੈਰੀ ਵਿੱਚ ਜਦ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ लाडले ਪੇਸ਼ ਕੀਤੇ ਗਏ ਨਵਾਬ ਵਜੀਦ ਖਾਨ ਕਹਿੰਦਾ ਇਹ ਮਾਸੂਮ ਅਸਤ ਇਹ ਤੇ ਬਹੁਤ ਛੋਟੇ ਨੇ ਇਹ ਤੇ ਬਹੁਤ ਛੋਟੇ ਨੇ ਇਹਦਾ ਮਤਲਬ ਹੈ ਨਵਾਬ ਨੂੰ ਭੁਲੇਖਾ ਸੀ ਕਿ ਇਹਦੇ ਵੱਡੇ ਜਵਾਨ ਹੋਣਗੇ ਪਕੜ ਕੇ ਲਿਆਂਦੇ ਸਾਹਮਣੇ ਦੇਖ ਕੇ ਦੰਗ ਰਹਿ ਗਏ ਤੇ ਨਿੱਕੇ ਨਿੱਕੇ ਬਹੁਤ ਛੋਟੇ ਇਹ ਮਾਸੂਮ ਤੇ ਬਿਲਕੁਲ ਮਾਸੂਮ ਨੇ ਉਸ ਵਕਤ ਜੋ ਮਹਿਫਿਲ ਦੇ ਵਿੱਚ 17 ਬੰਦੇ ਬੈਠੇ ਸਨ ਨਵਾਬ ਮਲੇਰ ਕੋਟਲਾ ਵੀ ਸੀ ਦੀਵਾਨ ਸੁਚਾ ਨੰਦ ਵੀ ਸੀ ਕਾਜ਼ੀ ਵੀ ਸੀ ਆਲੇ ਦੁਆਲੇ ਦੇ ਹੋਰ ਜਾਗੀਰਦਾਰ ਵੀ ਸਨ ਇਤਿਹਾਸ ਕਹਿੰਦਾ बंदे इन्हों की कचहरी विच इ मासूम बच्चों पेशता गया पकड़ के पेश नवाब कहता ही मासूम ने बहुत छोटे ने दीवान सुचानंद खड़ा होके कहें मासूम ने फरजंद मारस्थ मासूम नहीं ने ਇਹ ਸੱਪ ਦੇ ਬੱਚੇ ਨੇ ਇਹ ਵੱਡੇ ਹੋ ਕੇ ਡੰਗ ਮਾਰਨ ਇਹਨਾਂ ਦਾ ਸਿਰ ਅਜੇ ਹੀ ਕੁਚਲ ਦੇਵਾਂ ਦੀਵਾਨ ਸੁਚਾਨੰਦ ਹੱਥ ਦੇ ਚਮਲਾ ਹੈ ਤਿਲਕ ਲਾਇਆ ਹੈ ਜਿਨੇ ਉਹ ਪਹਿਨੇ ਆਮ੍ਰਿਤ ਦੇਲੇ ਉੱਠਦਾ ਹੈ ਗੋਬਰ ਦਾ ਲੇਪਾ ਦਿੰਦਾ ਜ਼ਮੀਨ ਤੇ ਭਗਵਤ ਪੁਰਾਨ ਦਾ ਪਾਠ ਕਰਦਾ ਹੈ ਇਕਾਦੀ ਸਹੀ ਦਾ ਵਰਤ ਰੱਖਦਾ ਹੈ ਪੂਰਨ ਮਾਹੀ ਦਾ ਵਰਤ ਰੱਖਦਾ ਹੈ ਐਸਾ ਕਿਹੜਾ ਕਰਮकांड ਹੈ ਜਿਹੜਾ ਉਹ ਨਹੀਂ ਕਰਦਾ ਬਿਲਕੁਲ ਧਾਰਮਿਕ ਕਹਿੰਦਾ ਹੀ 마ਸੂਮ ਨਹੀਂ ਇਸਤ ਇਹ 마ਸੂਮ ਨਹੀਂ ਨੇ ਨਵਾਬ ਨੂੰ ਤੇ ਧਾਰਮਿਕ ਨਹੀਂ ਮੰਨ ਸਕਦੇ ਲੇਕਿਨ ਕਹਿੰਦਾ ਇਹ ਤੇ 마ਸੂਮ ਨੇ ਇਹ ਧਾਰਮਿਕ ਪਰ ਧਰਮ ਕਰਮ ਕਾਂਡ ਧਰਮ ਧੰਦਾ ਨਵਾਬ ਵਜੀਦ ਖਾਨ ਕਹਿੰਦਾ ਹੈ ਪਰ ਮੁਹੰਮਦ ਸਰਬਦਾ ਕਹਿਣਾ ਹੈ ਤੇਰੇ ਹੱਥੋਂ ਨਾਬਾਲਗ ਤੇ ਔਰਤ ਦਾ ਖੂਨ ਨਹੀਂ ਹੋਣਾ ਚਾਹੀਦਾ ਇਹ ਕੁਫਰ ਹੈ ਇਹ ਗੁਨਾਹ ਹੈ ਅਜ਼ੀਮ ਹੈ ਖੁਦਾ ਮਾਫ ਨਹੀਂ ਕਰੇਗਾ ਔਰਦਾ ਤੇ ਨਾਬਾਲਗ ਦਾ ਖੂਨ ਤੇਰੇ ਹੱਥੋਂ ਨਹੀਂ ਹੋਣਾ ਚਾਹੀਦਾ ਇਸਲਾਮੀ ਸ਼ਰਾ ਹੁਣ ਕਾਜ਼ੀ ਖੜਾ ਹੋਇਆ ਉਹਦੇ ਹੱਥ ਦੇ ਵਿੱਚ ਤਸਬੀਹ ਹੈ ਪੰਜ ਵਕਤ ਦਾ ਪੱਕਾ ਨਿਨਾਜ਼ੀ ਹੈ ਬਕਾਇਦਾ ਰਮਜ਼ਾਨ ਦੇ ਮਹੀਨੇ ਅਸੀਂ 30 ਰੋਜ਼ੇ ਰੱਖਦਾ ਹੈ ਅਸੀ ਕਿਰੀ ਇ슬ਾਮੀ ਸ਼ਰਹ ਜਿਸ ਦਾ ਉਹ ਪਾਬੰਦ ਨਹੀਂ ਹੈ ਗੰਦੇ ਨawab ਸਾਹਿਬ ਹੁਣ ਡੋਲਣ ਦੀ ਲੋੜ ਹੀ ਨਹੀਂ ਹੈ ਸਾਨੂੰ ਗੁਨਾਹ ਨਹੀਂ ਲੱਗੇਗਾ ਇਹਨਾਂ ਨੂੰ ਜਿੰਦਾ ਹੀ ਦੀਵਾਰ ਦੇ ਚਿੰਨ੍ਹ ਦੋ ਕੋਈ ਖੂਨ ਨਹੀਂ ਡੁੱਲੇਗਾ ਦੀਵਾਰ ਦੇ ਚੁਣਨ ਦਾ ਫੈਸਲਾ ਕਾਜ਼ੀ ਦਿੰਦਾ ਹੈ ਹੱਥ ਵਿੱਚ ਤਸਬੀਹ ਹੈ ਪੰਜ ਵਕਤ ਦਾ ਪੱਕਾ ਨਿਵਾਜ਼ੀ ਹੈ ਉਹਰੀ ਇਸਲਾਮੀ ਸ਼ਰਧਾ ਪਾਵੰਦ ਹੈ ਇਹ ਸੱਪ ਦੇ ਬੱਚੇ ਨੇ ਇਹ دیਵਾਨ ਸੁਚਾਨੰਦ ਕਹਿੰਦਾ ਹੈ ਪੂਰਾ ਧਾਰਮਿਕ ਬੰਦਾ ਭਾਗਵਤ ਪੁਰਾਣ ਦਾ ਪਾਠ ਕਰਦਾ ਹੈ ਤਿਵਾਰਾਂ ਤੇ ਵਰਤ ਰੱਖਦਾ ਹੈ ਜ਼ਮੀਨ ਦੇ ਤੇ ਗੋਬਰ ਦਾ ਲੇਪਾ ਕਰਕੇ ਬੈਠ ਕੇ ਪਾਠ ਕਰਦਾ ਹੈ ਰੋਜ਼ ਮੱਥੇ ਤੇ ਟਿਲਕ ਲਾਂਦਾ ਜਨਮ ਹੀ ਪੈਣਿਆ ਇਹ ਕਹਿੰਦਾ ਇਹ ਫਰਜ਼ੰਦੇ ਮਾਰਸ ਮਾਰ ਪਰਿਸ਼ੰਦ ਸੱਪ ਨੂੰ ਕਹਿੰਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਵੀ ਖਬਰਾਂ ਪਹੁੰਚੀਆਂ ਮੇਰੇ ਬੱਚਿਆਂ ਨੂੰ ਸੱਪ ਆਖਿਆ ਗਿਆ ਸਤਗੁਰਾਂ ਦੀ ਇੱਕ ਬਾਣੀ ਹੈ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ महाराज उस बाह ने चाह शुद्ध के चू बच गां कुता चार के बाकी पेची पेचीदा मार की या। मेरे चार बच्चे मार दिते गए पेची का सप मौजूद है पता नहीं कितने सपोलिया जन्म दे हैरानगी है। चलो सुचा ने सप दे बच्चे के है तुसी क्यों हो ਸਤਗੁਰ ਨੇ ਸਵੈਮ تسلیم ਕਰ ਲਿਆ ਚਾਹ ਸੁਧ ਕੇ ਚੋਂ ਬੱਚੇ ਦਾ ਕੁਛ ਤਾਂ ਚਾਰ ਖੇ ਬਾਕੀ ਬਨੰਦਸ ਤੇ ਪੇਚੀਦਾ ਮਾਰ ਪੇਚੀਦਾ ਸੱਪ ਤੇ ਮੌਜੂਦ ਹੈ ਪਤਾ ਨਹੀਂ ਕਿੰਨੇ ਸਪੋਲਿਆਂ ਨੂੰ ਜਨਮ ਦੇਵੇਗਾ ਕੀ ਹੋਇਆ ਚਾਰ ਸੱਪ ਦੇ ਬੱਚੇ ਤੁਸੀਂ ਮਾਰ ਦਿੱਤੇ ਐ ਲਾਨੀਆਂ ਕਬੂਲ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ ਅਸੀਂ ਮظلوم ਲਈ ਅੰਮ੍ਰਿਤ ਹਾਂ असी जालम लहर हूं हैरानगी है मारनो सप संस्कृत के भुजंग कहें उस जमाने च किधरे सिख जा रहे आए आ रहे आवे, आवे तो उस वक्त दे लोग जो हकूमत दे ਉਹ ਇਹ ਨਹੀਂ ਕਹਿੰਦੇ ਸਨ ਸਿੱਖ ਆ ਰਿਹਾ ਸਿੱਖ ਜਾ ਰਿਹਾ ਇਮਾਰ ਵਿੱਚ ਆਮਦ ਇਮਾਰ ਵਿੱਚ ਰਫਤ ਇਹ ਸੱਪ ਜਾ ਰਿਹਾ ਇਹ ਸੱਪ ਆ ਰਿਹਾ ਇੰਜ ਕਹਿੰਦੇ ਸਨ ਗੱਲ ਪ੍ਰਚਲਿਤ ਹੋ ਗਈ ਇਹਦੇ ਸੱਪ ਨੇ ਸਾਬ ਕਿੰਨਨ ਕੀ ਹੋਇਆ ਜੇ ਤੁਸੀਂ ਚਾਰ ਸਪੋਲੇ ਮਾਰ ਦਿੱਤੇ चीदा सप मौजूद है चाह शुद्ध के चों बच्चे दा कुष्टाचार के बाकी बमान दस्त पेचीदा मार जे मर्दे के अखवर खामोशा को नहीं के आतिश दा मारा फिरोजा को नहीं चार चिंगारियां बुझा के शोले भड़का देने नवाब वजीद खान ये अकलमंदी दी गल नहीं ये कोई दानिशमंदी नहीं है ਇਹ ਕੋਈ ਸਿਆਣਾਪ ਨਹੀਂ ਹੈ ਸੱਪ ਨੂੰ ਸੰਸਕ੍ਰਿਤ ਦੇ ਵਿੱਚ ਭੁਜੰਗ ਕਹਿੰਦੇ ਨੇ ਜਦ ਸਤਗੁਰ ਨੇ ਇਹ ਸ਼ਬਦ ਆਪਣੇ ਲਈ ਜੋੜ ਲਿਆ ਕਬੂਲ ਕਰ ਲਿਆ ਉਸ ਦਿਨ ਤੋਂ ਬਾਅਦ ਪਤਾ ਕੀ ਹੋਇਆ ਅੱਜ ਵੀ ਗੁਰਦੁਆਰਿਆਂ 'ਚ ਬੱਚੇ ਦਾ ਬੱਚੀ ਦਾ ਨਾਂ ਰਖਾਣਾ ਹੋਵੇ ਤੇ ਅਰਦਾਸ ਇਹ ਆਉਂਦੀ ਸਤਗੁਰ ਸੱਚੇ ਬਾਦਸ਼ਾ ਭੁਜੰਗੀ ਨੂੰ ਨਾਮ ਬਖਸ਼ੋ ਬਾਹ ਸੱਪ ਦੇ ਬੱਚੇ ਨੂੰ ਨਾਮ ਬਖਸ਼ੋ ਭੁਜੰਗੀ ਤੇ ਸੱਪ ਦੇ ਬੱਚੇ ਨੂੰ ਕਹਿੰਦੇ ਨੇ ਭੁਜੰਗ ਸੱਪ जंगी सप का बच्चा ये गल प्रचलित तो गई जालन लई दुष्ट लप एक दूसरा नुकता में थोड़े सामने रखा जैसे काजी ने फितवा आयद किया सप दे बच्चे ने ठीक कह रहा है सुचानंद ਉਂਡੌਲਣ ਦੇ ਕੀ ਲੋੜ ਹੈ دیوار ਦੇ ਚਿੰਨ੍ਹ ਤੋਂ ਨਵਾਬ ਦਾ ਮਨ ਵੀ ਮੰਨ ਗਿਆ ਇਸ ਫੈਸਲੇ ਦਿੱਤੇ 16 ਬੰਦਿਆਂ ਨੇ ਦਸਕਤ ਕੀਤੇ ਨੇ ਇੱਕ ਨੇ ਨਹੀਂ ਕੀਤੇ ਨਵਾਬ ਮਲੇਰ ਕੋਟਲਾ ਖੜਾ ਹੋ ਗਿਆ ਕਿਣ ਲਗਾ ਨਹੀਂ ਆਦਾਨ ਆਰਾਮ ਆ ਰਿਹਾ ਵਾਕ ਆਊਟ ਕਰ ਗਿਆ ਨਿਕਲ ਗਿਆ ਉੱਠ ਕੇ ਚਲਾ ਗਿਆ ਮੁਸਲਮਾਨ ਸੀ ਇਕ ਕੋਈ ਪੰਜ ਵਕਤ ਦਾ ਪੱਕਾ ਨਿਮਾਜ਼ੀ ਨਹੀਂ ਸੀ ਨਵਾਬ ਮਲੇਰ ਕੋਟਲੇ ਬਾਰੇ ਉਸ ਵਕਤ ਦੇ ਨਵਾਬ ਬਾਰੇ ਇਹ ਕਹਾਣੀਆਂ ਨੇ ਇਹ ਕੋਈ ਪੱਕਾ ਸ਼ਰਈ ਵੀ ਨਹੀਂ ਸੀ ਪੰਜ ਵਕਤ ਦਾ ਨਿਮਾਜ਼ੀ ਵੀ ਨਹੀਂ ਸੀ ਕਦੀ ਕਦਾਂ ਹੀ ਪੜ ਲੈਂਦਾ ਸੀ ਜਮੇ ਦੇ ਨਵਾਜ਼ ਪੱਕੇ ਤੀ ਰੋਜ਼ੇ ਵੀ ਨਹੀਂ ਰੱਖਦਾ ਸੀ ਕੋਈ ਦੋ ਚਾਰ ਰੱਖ ਲੈਂਦਾ ਸੀ ਸ਼ਰ੍ਹਾਂ ਦਾ پابੰਦ ਨਹੀਂ ਸੀ यह सोलह बंद नहीं सहमत खड़ा हो गया कहें गलत है ये मासूम ने छोटे ने इना मासूम बच्चों दीवार के चिन्ह आदा नारा मारे बैठे नहीं किधरे दबा ना पा दस्खत ले उठ के चला गया वाकआउट कर गया हैरानगी गल जो धार्मिक नहीं है ਉਹਦਾ ਹਿਰਦਾ ਇਤਨਾ ਕੋਮਲ ਪੰਜ ਵਕਤ ਦਾ ਪੜਨ ਵਾਲਾ ਨਮਾਜ਼ ਕਾਜ਼ੀ ਭਾਗਵਤ ਪੁਰਾਣ ਦਾ ਪਾਠ ਕਰਨ ਵਾਲਾ ਸੁਚਾਨੰਦ ਇਤਨਾ ਕઠੋਰ ਧਰਮ ਜਦ ਧੰਦਾ ਬਣ ਜਾਏ ਤੇ ਉਹ ਮਨੁੱਖ ਜਿਤਨਾ ਕઠੋਰ ਹੋ ਜਾਂਦਾ ਹੈ ਰੂਹੇ ਜ਼ਮੀਨ ਦੇ ਵਿੱਚ ਵੱਡੇ ਤੋਂ ਵੱਡਾ ਜ਼ਾਲਮ ਵੀ ਇਤਨਾ ਕઠੋਰ ਨਹੀਂ ਹੋਵੇਗਾ ਜਿੰਨੇ ਖੂਨ ਖਰਾਬੇ ਰਾਜਨੀਤੀ ਕਰਕੇ ਹੋਏ ਨੇ ਉਸ ਤੋਂ ਦੁਗਣੇ ਹੋਏ ਨੇ ਧਰਮ ਕਰਕੇ ਕਹਿੰਦੇ ਨੇ ਬਿਠੰਡੇ ਦੇ ਨੇੜੇ ਔਰੰਗਜ਼ੇਬ ਦੇ ਚਾਰਪੰਨ ਅਹਲਕਾਰ ਜੋ ਧਨ ਗੁਰੂ ਗੋਬਿੰਦ ਸਿੰਘ ਜੀ ਨਾਲ ਸ਼ਰਧਾ ਰੱਖਦੇ ਸਨ ਸ਼ਾਇਦ ਆਪ ਨੂੰ ਪਤਾ ਹੋਵੇ ਮਾਛੀਵਾੜੇ ਤੋਂ ਆਲਮਗیر ਤੱਕ ਜੋ ਲੈ ਆਏ ਨੇ ਨਬੀ ਖਾਂ ਗਨੀ ਖਾਂ ਮੋਂਡੇ ਤੇ ਚੁੱਕ ਪਾਲ ਕੇ ਜਿਠਾ ਕੇ ਐਸੇ ਮੁਸਲਮਾਨ ਸੰਸ ਜੋ ਕਹਿੰਦੇ ਸਨ ਸਾਡਾ ਵੀਰ ਹੈ ਵਦੀ ਅੱਲਾ ਹੈ ਦੂਰ ਕਿਉਂ ਜਾਓ ਜਿਸ ਦਿਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਗਟ ਹੋਏ ਨੇ ਸਭ ਤੋਂ ਪਹਿਲੇ ਇਸ ਗਲਤੀ ਖਬਰ ਕਿਸ ਨੂੰ ਹੋਈਏ ਬੀਖਣ ਸ਼ਾਹ ਨੂੰ ਇਹ ਪੂਰਬ ਦੀ ਤਰਫ ਨਮਾਜ਼ ਪੜਦਾ ਹੈ ਚੇਲਿਆਂ ਨੇ ਸੇਵਾਦਾਰਾਂ ਨੇ ਇਹ ਆਖ ਦਿੱਤਾ ਖਾਦਮਾਂ ਨੇ ਫਕੀਰ ਸਾਈਂ ਨੌ ਨੌ ਲੋਕ ਕਿਹੜੇ ਪਾਸੇ ਨਮਾਜ਼ ਪੜਦੇ ਕਹਿਣ ਲੱਗਾ ਕੀ ਕਰਾਂ ਜਿਸ ਅੱਲਾ ਨੂੰ ਮੈਂ ਲੈਂਦੇ ਦੀ ਤਰਫ ਸਜਦਾ ਕਰਦਾ ਸੀ ਉਹਦਾ ਨੂਰ ਚੜਦੇ ਦੀ ਤਰਫ ਪ੍ਰਗਟ ਹੋਇਆ ਮੈਂ ਕੀ ਕਰਾਂ ਇਹ ਪੈਦਲ ਯਾਤਰਾ 3 ਮਹੀਨੇ ਕਰਕੇ ਪਟਨਾ ਪਹੁੰਚਿਆ ਦਰਸ਼ਨ ਕਰਨ ਲਈ ਵੇਖਣ ਸ਼ਾ ਮੁਸਲਮ ਫਕੀਰ ਨਬੀ ਖਾਂ ਗਨੀ ਖਾਂ ਮੁੰਡੇ ਤੇ ਚੁੱਕ ਕੇ ਲੈਂਦੇ ਖੈਰ ਲਮਕਾਵਾਂ ਨਾ ਇਹ ਅਹੰਕਾਰ ਧੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਦਾ ਰੱਖਦੇ ਸੀ ਕਹਿਣ ਲੱਗੇ ਮਹਾਰਾਜ ਅਸੀਂ ਸੁਣਾ ਕਰਾ ਦੇਈਏ ਚਾਹੁੰਦੇ ਆ ਸੁਲਾ ਹੋ ਜਾਏ ਸਤਿਗੁਰ ਕਹਿਣ ਲੱਗੇ ਸੁਲਾ ਸਾਡੇ ਰੌਮ ਰੌਮ ਦੇ ਚ ਵਸਦੀ ਠੀਕ ਹੈ ਕਰਾ ਅਹੰਕਾਰ ਕਹਿਦਣ ਫਿਰ ਇੱਕ ਸ਼ਬਦ ਹੈ ਤੁਸੀਂ ਹਾਰ ਮੰਨ ਲਓ ਸਾਹਿਬ ਕਹਿੰਦੇ ਨੇ ਇਹ ਨਹੀਂ ਹੋ ਸਕਦਾ ਇਹ ਨਹੀਂ ਹੋ ਸਕਦਾ ਹਾਰ ਤੇ ਹੋ ਗਈ ਏ ਤੁਹਾਡੀ ਪਿਤਾ ਸ਼ਹੀਦ ਹੋ ਗਏ ਚਾਰੇ ਬੱਚੇ ਮਾਰੇ ਗਏ ਤੁਹਾਡੇ ਸਾਰੇ ਸਿੰਘ ਮਾਰ ਦਿੱਤੇ ਗਏ ਤੁਹਾਡੇ ਕਿਲੇ ਸਾਰੇ ਡੈਡੇਰੀ ਹੋ ਗਏ ਤੁਹਾਡੇ ਜੇਬ ਵਿੱਚ ਇੱਕ ਦਮੜਾ ਨਹੀਂ ਇਸ ਵਕਤ ਤੁਹਾਡੇ ਕੋਲ ਤੁਹਾਡਾ ਘੋੜਾ ਵੀ ਨਹੀਂ ਤੁਹਾਡੇ ਨਾਲ ਕੋਈ ਸੰਗੀ ਸਾਥੀ ਵੀ ਨਹੀਂ ਕਰ ਲਿਓ ਤਨਹਾ ਸਾਡੀ ਨੇਕ ਨੀਤੀ ਹੈ ਸਾਡੀ ਸ਼ਰਧਾ ਹੈ ਇਹ ਇਸ਼ਾਰਾ ਇਨ੍ਹਾਂ ਐਲਕਾਰਾਂ ਦਾ ਇਹ ਸੀ ਕਿ ਅਸੀਂ ਚਾਹੀਏ ਤੇ ਹੁਣ ਤੁਹਾਨੂੰ ਪਕੜ ਸਕਦੇ ਹਾਂ ਸਾਡੀ ਸ਼ਰਧਾ ਹੈ ਸਾਡੀ ਨੇਕ ਨੀਤੀ ਹੈ ਅਸੀਂ ਤੁਹਾਡੇ 'ਚ ਸ਼ਰਧਾ ਰੱਖਦੇ ਹਾਂ ਅਕੀਦਤ ਰੱਖਦੇ ਹਾਂ ਬਿਹਤਰ ਹੋਵੇਗਾ ਜਦ ਹਾਰ ਹੋ ਗਈ ਹੈ ਇਸ ਸਚਾਈ ਨੂੰ ਕਬੂਲਣ ਦੇ ਚ ਹਰਜ ਕੀ ਹੈ ਸਚਾਈ ਨੂੰ ਕਬੂਲਣ ਦੇ ਚ ਕੀ ਹਰਜ ਹੈ ਸਾਬ ਕਹਿੰਦੇ ਹਾਰ ਹੋ ਜਾਣੀ ਹੋਰ ਗੱਲ ਹੈ ਹਾਰ ਮੰਨ ਲੈਣੀ ਹੋਰ ਗੱਲ ਹੈ ਮੈਂ ਮੰਨ ਨਹੀਂ ਸਕਦਾ ਇੱਕ ਅਹੰਕਾਰ ਨੇ ਤੇ ਇਹ ਵੀ ਕਹਿ ਦਿੱਤਾ ਤੁਹਾਡੇ ਹੱਥ ਵਿੱਚ ਮਾਲਾ ਚੰਗੀ ਲੱਗਦੀ ਹੈ ਤਲਵਾਰ ਨਹੀਂ ਤੁਸੀਂ ਬੰਦਗੀ ਕਰਦੇ ਹੋਏ ਚੰਗੇ ਲੱਗਦੇ ਹੋ ਮੋਂਡੇ ਤੇ ਬੰਦੂਕ ਨਹੀਂ ਪਤਾ ਸਹਿਬ ਕੀ ਕਹਿੰਦੇ ਨੇ ਬਲਾ ਚਾਰਗੇ ਦਰਮਿਆ ਆਮਦਮ ਬ ਤਦ ਬੀ ਰੋ ਤੀਰੋ ਤੂਫੰਗ ਆਮਦਮ ਐ ਐਲ ਘਰ ਮੈਂ ਲਾਚਾਰ ਹੋ ਕੇ ਮਜਬੂਰ ਹੋ ਕੇ ਚੁੱਕੀ ਮੇਰੀ ਖੁਸ਼ੀ ਨਹੀਂ ਹੈ ਇਹ ਮੇਰੀ ਖੁਸ਼ੀ ਨਹੀਂ ਹੈ ਮੈਂ ਤੇ ਮਜਬੂਰ ਹੋ ਗਿਆ ਲਾਚਾਰ ਹੋ ਗਿਆ हाथ जोड़ के कोई जालिम अगर अपने कदम ना रोके तो हाथ तोड़ के उसदे कदम रोकना assi apna dharm samajde ha halal hai chunkar sama hilte dargujast halal ast burdam basham sheerdast e dhan guru gobind singh ji de vakne lekin ahlkara ne eh akhe maharaj hai te thode kul kuch vi nahi ਕੁਛ ਵੀ ਨਹੀਂ ਇਤਿਹਾਸ ਪਰ ਸੰਨ ਤੇ ਕਵੀ ਸੰਤੋਖ ਸਿੰਘ ਜੀ ਕਹਿੰਨ ਤਿੰਨ ਦਿਨ ਦਾ ਅਨ ਪਾਣੀ ਵੀ ਨਹੀਂ ਗ੍ਰਹਿਣ ਕੀਤਾ ਸੀ ਜਦ ਇਹ ਅਹਲਕਾਰ ਮਿਲੇ ਨੇ ਤਨ ਦੇ ਕਪੜੇ ਪਾਟੇ ਹੋਏ ਸਨ ਔਰ ਪੈਦਲੀ ਯਾਤਰਾ ਕਰ ਰਿਹਾ ਸੀ ਨਾਲ ਸੰਗੀ ਸਾਥੀ ਕੋਈ ਨਹੀਂ ਸੀ ਉਸ ਹਾਲਤ ਵਿੱਚ ਇਹ ਅਹਲਕਾਰ ਕਹਿੰਨ ਜਦ ਕੁਛ ਵੀ ਨਹੀਂ ਹੈ ਤੇ ਸਚਾਈ ਨੂੰ ਕਬੂਲ ਕਰਨ ਦੇ ਚਾਰਜ ਕੀ ਹੈ ਸਤਿਗੁਰ ਕਹਿੰਦੇ ਨੇ ਇਹ ਬਾਰ ਬਾਰ ਨਾਖੋ ਕੇ ਮੇਰੇ ਕੋਲ ਕੁਝ ਵੀ ਨਹੀਂ ਹੈ ਹੈ ਇੱਕ ਦਫਾ ਤੇ ਇੱਕ ਅਹਲਕਾਰ ਵੀ ਹੈਰਾਨ ਹੋ ਗਏ ਹੈ ਕਿਲੇ ਡੈਡਰੀ ਹੋ ਗਏ ਸਾਰੇ ਸਿੰਘ ਅਸੀਂਾਂ ਦੇ ਮਾਰ ਦਿੱਤੇ ਕੋਈ ਸਿਪਾਹਸালার ਸੰਗੀ ਸਾਥੀ ਨਹੀਂ ਘੋੜਾ ਤੱਕ ਨਹੀਂ ਨਾਂਦਾ ਪਰਿਵਾਰ ਵਿਛੜ ਗਿਆ ਬੱਚੇ ਸ਼ਹੀਦ ਹੋ ਗਏ ਪਿਤਾ ਸ਼ਹੀਦ ਹੋ ਗਿਆ ਕਹਿੰਦੇ ਨੇ ਹੈ ਤੋ ਐਲ ਕਾਰ ਕਹਿੰਦੇ ਨੇ ਕੀ ਹੈ ਧਿਆਨ ਨਾਲ ਸੁਣਨਾ ਸਾਹਿਬ ਕਹਿੰਦੇ ਨੇ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਮੈਂ ਕਬੂਲ ਕਰਦਾ ਮੇਰੇ ਕੋਲ ਕਿਲੇ ਨਹੀਂ ਨੇ ਨਹੀਂ ਰਹੇ ਫੌਜ ਵੀ ਨਹੀਂ ਰਹੀ ਸਿੰਘ ਵੀ ਨਹੀਂ ਰਹੇ शस्त्र भी नहीं रहे बस्तर भी नहीं रहे मेरे को धन भी नहीं रहा संपदा भी नहीं रही, कबूल कर दा ना साजो, ना बाजो, ना फौजो ना फर्श खुदा बंद बख्शन ऐश वर्ष, मेरे हृदय च खुदा बैठा है चिर तक खुदा बैठा है मैं हार नहीं मन सकता इतने खुदा भी हार हो जाएगी इतने रब की हार हो जाएगी मैं नहीं मन सकता ਆ ਮੇਰਾ ਹਿਰਦਾ ਇਨਕਾਰੀ ਹੋ ਜਾਏ ਖੁਦਾ ਤੋਂ ਉਹ ਗਲ ਵਖਰੀ ਹੈ ਜਦ ਹਿਰਦੇ ਚ ਉਹ ਬੈਠਾ ਹੈ ਹਰ ਮੰਨ ਲਗਾਏ ਤੇ ਖੁਦਾ ਦੀ ਹਾਰ ਹੈ ਇਸ ਨੂੰ ਮਾੜਾ ਜਿਹਾ ਕੰਡਾ ਬੰਦੇ ਨੂੰ ਲੱਗਦਾ ਕਹਿੰਦਾ ਪਤਾ ਨਹੀਂ ਗੁਰੂ ਹੈ ਕਿ ਨਹੀਂ ਰੱਬ ਹੈ ਕਿ ਨਹੀਂ ਈਸ਼ਵਰ ਹੈ ਕਿ ਨਹੀਂ ਈਸ਼ਵਰ ਸੜੇ ਹੁਕਮ ਦੇ ਨਾਲ ਕੰਮ ਕਰਨ ਵਾਲਾ ਨਹੀਂ ईश्वर अपने विधान दे नाल कम करता है चाह शुद्ध के चू बचा कुछताचार की होया है मेरे कुल कुछ। ना साजो ना बाजो ना फौजो ना फर्श खुदावंद बख्शन एक एहलकार ने हाथ जोड़ के कह दिया महाराज असि चाहते कि दी धारा निकले ਮੈਂ ਸਮਝਦਾ ਹਾਂ ਮਨੁੱਖ ਧਾਰਮਿਕ ਸੀ ਜਿਸ ਢੰਗ ਦਾ ਸੋਚਦਾ ਹੈ। ਤੂੰ ਤੇ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਭੋਗਿ ਜੁੜੇ ਨੂੰ ਕਹਿੰਦੇ ਨੇ ਜੋਗੀ। ਜੋ ਰੱਬ ਨਾਲ ਜੁੜਿਆ ਹੋਇਆ ਉਹਦਾ ਕੰਮ ਕੀ ਹੋਵੇਗਾ ਜੋੜਨਾ ਜੋੜਨਾ। ਦੋ ਕੌਮਾਂ ਨੂੰ ਜੋੜਨਾ ਦੋ ਪਰਿਵਾਰਾਂ ਨੂੰ ਜੋੜਨਾ ਦੋ ਮਿੱਤਰਾਂ ਨੂੰ ਜੋੜਨਾ ਦੋ ਘਰਾਂ ਨੂੰ ਜੋੜਨਾ ਇਹ ਜੋੜਨਾ ਉਸਦਾ ਕੰਮ ਹੋਵੇਗਾ। जोगी जोगी का अर्थ है जुड़े हुआ जोड़ योग संस्कृत कह दिन योग पंजाबी जोड़ योग तोड़ भाग भाग करना तकसीम करना उन्हों वना कौगी गुरबाणी का यह ख्याल है जो रब न टूटे हो पहचान की होगी तोड़ेगा हो। तोड़ेगा, टुटे की पहचान उस तो कोई टुट सकता है जुड़ नहीं सकता दो दिल टुटन गए, दो कौमां टुटन गिया दो घर टुटन गए दो परिवार टुटन गए, दो मित्र टुटन गए दो टुटन गए। भोगी भोगी दिंदा है धार्मिक जगत जोगी जो जोड़ दे, जोड़, दे, जोड़, दे, जोड़ दे, ਮੌਲਾਨਾ ਰੌਮ ਆਪਣੀ ਮਸਨਵੀ ਵਿੱਚ ਕਹਿੰਦੇ ਨੇ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਤੂੰ ਇਸ ਦੁਨੀਆ ਵਿੱਚ ਲੋਕਾਂ ਨੂੰ ਜੋੜਨ ਲਈ ਆਇਆ ਨਾ ਕਿ ਤੋੜਨ ਲਈ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਪਰ ਗੁਰਵਾਣੀ ਦਾ ਇਹ ਖਿਆਲ ਨੁਕਤਾ ਮੁਖਤਸਰੀ ਵਿੱਚ ਅਰਜ਼ ਕਰ ਰਹੇ ਹਾਂ ਜੋ ਈਸ਼ਵਰ ਤੋਂ ਟੁੱਟਿਆ ਉਸ ਦੀ ਇੱਕ ਪਹਿਚਾਨ ਹੋਵੇਗੀ ਉਸ ਤੋਂ ਕੁਝ ਜੁੜੇਗਾ ਨਹੀਂ ਕੌਮਾਂ ਟੁੱਟਣਗੀਆਂ ਦੇਸ਼ ਟੁੱਟਣਗੇ ਬਰਾਦਰੀਆਂ ਟੁੱਟਣਗੀਆਂ ਵਿਰਾਹ ਟੁੱਟਣਗੇ ਘਰ ਟੁੱਟਣਗੇ ਪਰਿਵਾਰ ਟੁੱਟਣਗੇ ਉਹ ਤੋੜੇਗਾ ਤੋੜਨਾ ਉਸ ਦਾ ਸਵਾਰ ਤੁੰਬਰਾਇ ਵਸਲ ਕਰਦਨ ਆਮਦੀ ਨਹੀਂ ਬਰਾਇ ਫਸਲ ਕਰਦਨ ਆਮਦੀ ਪ੍ਰਿੰਸੀਪਲ ਗੰਗਾ ਸਿੰਘ ਦਾ ਬੋਲ ਮੈਂ ਤੁਹਾਨੂੰ ਫਿਰ ਸੁਣਾ ਦੇਣਾ ਤਾਂ ਕਿ ਜ਼ਿੰਦਗੀ ਭਰ ਚੇਤੇ ਰਹੇ ਸੰਸਾਰ ਦਾ ਉਹ ਸਭ ਤੋਂ ਖੁਸ਼ਕਿਸਮਤ ਵਿਆੜਾ ਹੁਸੈਨ ਸਮਝੋ ਜਿਸ ਦਿਨ ਜ਼ਮੀਨ ਤੇ ਕੋਈ અવਤਾਰ ਆਇਆ ਕੋਈ ਪੈਗੰਬਰ ਆਇਆ ਉਸ ਕਰਕੇ ਕੁਝ ਫੁੱਲ ਖਿੜੇ ਨੇ ਨਹੀਂ ਤੇ ਕੰਡੇ ਹੀ ਕੰਡੇ ਨੇ ਇਹਨਾਂ ਨੂੰ ਕੱਢ ਦਿਓ ਤੋ ਸਿਵਾਏ ਮਨੁੱਖਤਾ ਦੇ ਚਮਨ ਦੇ ਚ ਕੰਡਿਆਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਹੈ ਕੜਦੇਵ ਆਤਮਾ ਬੁੱਧ ਨੂੰ ਕੜਦੇਵ ਤੁਸੀਂ ਕ੍ਰਿਸ਼ਨ ਨੂੰ ਇਤਿਹਾਸ ਦੇ ਚਾ ਕੜਦੇਵ ਗੁਰੂ ਨਾਨਕ ਨੂੰ ਪੈਗੰਬਰ ਮੁਹੰਮਦ ਸਾਹਿਬ ਨੇ ਇੱਕ ਪਾਸੇ ਕਰ ਦੋ ਇਤਿਹਾਸ ਦੇ ਚ ਇਹਨਾਂ ਨੂੰ ਕੜ ਦੋ ਇਤਿਹਾਸ ਕੰਡਿਆਂ ਦਾ ਇਤਿਹਾਸ ਰਹਿ ਜਾਏਗਾ ਕੁਝ ਵੀ ਨਹੀਂ ਗਾ ਕੁਝ ਵੀ ਨਹੀਂ ਇਤਿਹਾਸ ਦੇ ਚ ਕੁਝ ਮਹਿਕ ਹੈ ਕੁਝ ਰੌਣਕ ਹੈ ਕੁਝ ਰਸ ਹੈ ਇਹਨਾਂ ਹੀ ਕਰ ਦੇ संसार संसारुशकिस्मत दिहाड़ा जिस दिन इस तरह की आत्मा जमीन से आई ते गंगा सिंह कहते बोले बोलने, और गजब की गल इस मजमून ते अठ दस दिन और बोले भावे मैं उन्होंने दिन माडल टाउन सिंह सभा कथा कर रहा है और मेरी छोटी उम्र से मैं कथा छोड़ दती मैख नहीं मैं इस मजमून सुनना जरखैज दिमाग है कोई रबी दिमाग है पता नहीं यह गल तो कितों आ रही रोंद उसने कहा संसार बदकिस्मत दिहाड़ा भी है और उस उस दिहाड़े को बदकिस्मत समझ लो जिस दिन धर्म धंधा बन गया तो धंधे की सारी बेईमानी धर्म के आ जाएगी धंधे का सारा स्वार्थ ਧਰਮ ਦੇ ਚ ਆ ਜਾਏਗਾ ਧੰਦੇ ਦੀ ਸਾਰੀ ਆਕੜ ਧਰਮ ਦੇ ਚ ਆ ਜਾਏਗੀ ਖੁਸ਼ਕਿਸਮਤ ਦਿਹਾੜਾ ਹੈ ਜਦ ਕੋਈ ਰੱਬੀ ਰੋਜ਼ ਜ਼ਮੀਨ ਤੇ ਆਈ ਬਦਕਿਸਮਤ ਦਿਹਾੜਾ ਹੈ ਜਦ ਪ੍ਰਮਾਤਮਾ ਦਾ ਨਾਮ ਹੀ ਧੰਦਾ ਬਣ ਗਏ ਉਸ ਵਿੱਚ ਸਵਾਰਥ ਜੁੜ ਗਿਆ ਉਸ ਵਿੱਚ ਹੰਕਾਰ ਜੁੜ ਗਿਆ ਉਸ ਵਿੱਚ ਆਕੜ ਜੁੜ ਗਈ ਉਸ ਵਿੱਚ ਧੰਦੇ ਵਾਲਾ ਵੱਲ ਛਲ ਜੁੜ ਗਿਆ ਇਹ ਬਹੁਤ ਵੱਡੀ ਹਕੀਕਤ ਸਚਾਈ ਐਨਕਾਰ ਔਰੰਗਜ਼ੇਬ ਦਾ ਹੱਥ ਜੋੜ ਕੇ ਕਹਿੰਦਾ ਹੈ ਮਹਾਰਾਜ ਸੜੀ عقੈਦਤ ਹੈ ਸੜੀ ਸ਼ਰਧਾ ਹੈ ਅਸੀਂ ਨਹੀਂ ਚਾਹਦੇ ਤੁਸੀਂ ਇਸ ਢੰਗ ਨਾਲ ਵਰਮਣ ਕਰੋ ਜਿਵੇਂ ਕਰ ਰਹੇ ਸਦਾ ਹਿਰਦਾ ਪਸੀਜੇ ਤੁਸੀਂ ਵੱਲੀ ਅੱਲਾ ਹੋ ਤੁਸੀਂ ਪੈਗੰਬਰ ਹੋ ਅਸੀਂ تسلیم ਕਰਦੇ ਹਾਂ ਤੁਸੀਂ ਇਤਨੀ ਸੱਚਾਈ ਤੇ ਕਬੂਲ ਕਰ ਲੋ ਸੰਤ ਵੀ ਤੁਹਾਡੇ ਬੱਚੇ ਮਾਰ ਦਿੱਤੇ ਗਏ ਨੇ ਪਿਤਾ ਸ਼ਹੀਦ ਹੋ ਗਏ ਚਲੋ ਇਤਨੀ ਗੱਲ ਕਬੂਲ ਕਰ ਲੋ ਅਸੀਂ ਇਸ ਨੂੰ ਆਧਾਰ ਬਣਾ ਕੇ ਵੀ ਗੱਲ ਖਤਮ ਕਰਦੇ ਹਾਂ ਰਸਤਾ ਲੱਭਦੇ ਆ ਇੱਕ ਸਤਿਗੁਰ ਨੇ ਹੁਣ ਕਬੂਲ ਕੀਤਾ ਜਿਸ ਢੰਗ ਨਾਲ ਕੀਤਾ ਮੈਂ ਤੁਹਾਡੇ ਸਾਹਮਣੇ ਰੱਖਾ महाराज ने, ने संग बदगो गर अगर कासा है जरी शिकन कासा प्याला जरी सोना संग पत्थर संगे बदगो अगर बद कलाम बंदा जिदा दिल पत्थर है जिदे बोल पत्थर ने जिदे बोल चोट कर देने तोड़ देने ने दे तोड़ देने बोल ही पत्थर ने ਗਦਵੀ ਕਿਦਰੇ ਦੁਫਾੜ ਹੁੰਦਾ ਬੋਲਾਂ ਕਰਕੇ ਹੀ ਹੁੰਦਾ ਬੋਲੀ ਪੱਥਰ ਨੇ ਦਿਲ ਹੀ ਪੱਥਰ ਹੈ ਸੰਗੇ ਬਦਗੋ ਗਰ ਅਗਰ ਕਾਸੈ ਜ਼ਰੀ ਸ਼ਿਕੰਦਰ ਬਦ ਕਲਾਮ ਬੰਦਾ ਸੰਗ ਦਿਲ ਬੰਦਾ ਅਗਰ ਭਾਰੀ ਭਰ ਕੰ ਪੱਥਰ ਚੁੱਕ ਗਏ ਸੋਨੇ ਦੇ ਕਾਸੇ ਨੂੰ ਤੋੜੇ धन गुरु गोबिंद जी कहें मैं कबूल करदा प्याला टुट जाएगा सोने का प्याला टुट जाएगा पत्थर नहीं टुटेगा महाराज कहें मैं कबूल करदा तस्लीम करदा संगे बदगो घर अगर कासा जरी शिकम कीमत संग ने फजायद कम न छोड़ लेकिन एक गल अहलकारो याद कर लो ਟੁੱਟ ਕੇ ਵੀ ਸੋਨੇ ਦੇ ਪਿਆਲੇ ਦੀ ਕੀਮਤ ਕੋਈ ਘਟਣੀ ਨਹੀਂ ਤੇ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ ਸੰਸਾਰ ਦੇ ਇਤਿਹਾਸ ਦੇ ਮੇਰੇ ਬੱਚਿਆਂ ਨੂੰ ਸ਼ਹੀਦ ਆਖਿਆ ਜਾਏਗਾ ਪੁੱਛੇ ਜਾਣਗੇ ਕੀ ਹੋਇਆ ਸੋਨੇ ਦਾ ਪਿਆਲਾ ਟੁੱਟ ਗਿਆ ਕੋਈ ਕੀਮਤ ਤੇ ਨਹੀਂ ਘਟੀ ਗੁਰੂ ਗੋਬਿੰਦ ਸਿੰਘ ਕਬੂਲ ਕੀਤਾ ਹੈ ਲੇਕਿਨ ਇਤਨੇ निराले ਢੰਗ ਨਾਲ ਇਤਨੇ ਬਾ ਕਮਾਲ ਢੰਗ ਨਾਲ ਧੰਗੁਰ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਾਗ ਪਾਪ ਕਰੇ ਪਰਮਾਰਥ ਕੇ ਵਸ ਤੈ ਪਾਪਨ ਤੇ ਪਨ ਪਾਪ ਲਜਾਏ ਮੈਂ ਜੋ ਪ੍ਰਕਰਨ ਛੇੜਿਆ ਹੋਇਆ ਸੀ ਬਸ ਨੂੰ ਤੁਹਾਡੇ ਸਾਹਮਣੇ ਰੱਖਣ ਤੋਂ ਪਹਿਲੇ ਇਹ ਬੋਲ ਰੱਖਦੇ ਹਾਂ ਪਾਪ ਕਰੇ ਪਰਮਾਰਥ ਕੇ ਵਸ ਤੈ ਪਾਪਨ ਤੇ ਪਨ ਪਾਪ ਲਜਾਏ महाराज कहें उस पापी तो पाप भी शर्मसार हो जाने डर हैं उस पापी तो गुना भी डरते हैं उस गुनागार तो गुना भी डरते हैं उस गुनागार तो गुनाह भी लजाय मान आने उस पापी तो पाप भी शर्मसार आते हैं किस पापी तो जोड़ा पाप करता है धर्म के नाते रब के नाम से